था ना कि 100-100 रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।
ਜਦੋਂ ਇਹ ਭੈਣ ਇਹ ਗੱਲ ਕਹਿ ਰਹੀ ਹੈ ਵੀ ਮੇਰੀ ਮਾਤਾ ਵੀ ਉੱਥੇ ਬੈਠੀ ਸੀ, ਦੇਖੋ ਕਿੰਨਾ ਨੇੜਿਓਂ ਜੁੜੀ ਹੈ ਔਰ ਉਹਨੇ ਕਿੱਡੀ ਗੱਲ ਕਹੀ। ਕਿਸੇ ਦੇ ਖਿਲਾਫ ਕੋਈ ਗਲਤ ਸ਼ਬਦ ਬੋਲੋਗੇ, 100-100 ਰੁਪਏ ਦੇ ਵਿੱਚ ਬੀਬੀਆਂ ਮਿਲ ਜਾਂਦੀਆਂ ਨੇ, 100-100 ਰੁਪਏ ਦੇ ਵਿੱਚ ਆ ਕੇ ਕੰਮ ਕਰ ਲਓ ਸਾਡੇ, ਜਾਂ ਇਹ ਲਿਆ ਕੇ ਬਿਠਾਈਆਂ ਨੇ ਇੱਥੇ, ਇਹ ਆਉਣਾ ਨਹੀਂ ਸੀ ਚਾਹੁੰਦੀਆਂ। ਜਦੋਂ ਅਜਿਹੇ ਸ਼ਬਦ ਬੋਲੋਗੇ ਅਤੇ ਉਹਦਾ ਰਿਟੈਲੀਏਸ਼ਨ ਹੈ, ਉਹਦਾ ਇਹ ਜਵਾਬ ਹੈ ਜਿਹੜਾ ਇਹ ਮਿਲਿਆ। ਉਸ ਟਾਈਮ ਇੰਨੀਆਂ ਸਟੇਟਮੈਂਟਾਂ ਦਿੱਤੀਆਂ Kangana Ranaut ਨੇ, ਜਿਹੜੀ ਫਿਲਮੀ ਐਕਟਰ ਸੀ ਹੁਣ ਐਮਪੀ ਬਣ ਗਈ, ਵੀ ਉਹ ਹਜਮ ਨਹੀਂ ਹੋਈਆਂ। ਜੇਕਰ ਸਰਕਾਰੀ ਨੌਕਰੀ ਦੇ ਵਿੱਚ ਰਹਿੰਦੇ ਹੋਏ ਉਹਨੇ ਕੀਤਾ, ਉਹ ਜਿਹੜੀ ਬੀਬੀ ਹੈ, ਭੈਣ ਹੈ, ਤਾਂ ਜ਼ਰੂਰ ਉਹਦੇ ਜਿਹੜੇ ਸੈਂਟੀਮੈਂਟਸ ਨੇ ਉਹ ਬੁਰੀ ਤਰ੍ਹਾਂ ਨਾਲ ਕੁਰੇਂਦੇ ਗਏ ਹੋਣਗੇ। ਸਰਕਾਰੀ ਮੁਲਾਜ਼ਮ ਹੈ ਜਿਹੜਾ, ਉਹ ਆਪਣੀ ਡਿਊਟੀ ਤੇ ਆਪਣੇ ਲਾਸ ਤੋਂ ਹਟ ਕੇ ਉਹਨੇ ਆ ਕੰਮ ਕੀਤਾ, ਕਿਤੇ ਨਾ ਕਿਤੇ ਜਿਹੜੀ ਚੋਟ ਹੈ ਉਹ ਗਹਿਰੀ ਹੈ। ਹੁਣ ਇੱਥੇ ਜਿਹੜਾ ਆਪਣੇ ਆਪ ਹੀ ਹੈ ਡਿਊਟੀ ਬਣ ਜਾਂਦੀ ਹੈ, ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿਸਾਨ ਜਥੇਬੰਦੀਆਂ ਦੀ ਵੀ ਉਹ ਭੈਣ ਦਾ ਸਾਥ ਦੇਣ। ਜੇ ਉਹ ਨਹੀਂ ਸਾਥ ਦਿੰਦੇ, ਸਾਇਲੈਂਟ ਬੈਠਦੇ ਨੇ, ਚੁੱਪ ਕਰ ਜਾਂਦੇ ਨੇ, ਤਾਂ ਇਹਦਾ ਜਿਹੜਾ ਪ੍ਰਭਾਵ ਹੈ ਆਮ ਲੋਕਾਂ ਦੇ ਵਿੱਚੋਂ ਨੈਗੇਟਿਵ ਜਾਊ। ਉਹ ਐਂ ਚਲਿਆ ਜਾਣਾ ਵੀ ਯਾਰ ਕੋਈ ਕੁਝ ਕਰੋ, ਧਰਨੇ 'ਚ ਜਾਓ, ਲੇਕਿਨ ਆਪਣੇ ਨਾਲ ਕਿਸੇ ਨੇ ਨਹੀਂ ਖੜਨਾ। ਇਸ ਤਰ੍ਹਾਂ ਦੀ ਇੱਕ ਆਵਾਜ਼ ਚਲੀ ਜਾਂਦੀ। ਇੱਥੇ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, state government, union government, Modi ਸਰਕਾਰ ਜਿਵੇਂ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਨੂੰ ਉਸ ਟਾਈਮ ਚਾਹੀਦਾ ਸੀ ਵੀ ਅਜਿਹੀਆਂ ਸਟੇਟਮੈਂਟਸ ਕੋਈ ਨਾ ਦੇਵੇ। ਇਹ ਸਟੇਟਮੈਂਟਸ ਤਾਂ ਉਹਨਾਂ ਨੇ ਨਹੀਂ ਦਿੱਤੀਆਂ ਵੀ ਬੱਚੇ ਚੱਕ ਲਏ, ਕਿਸੇ ਨੂੰ ਮੈਂਟਲ ਟੌਰਚਰ ਕਰਨਾ, ਕਿਸੇ ਨੂੰ ਦਬਾਅ 'ਚ ਲਿਆਉਣਾ, ਇਹ ਸਹੀ ਨਹੀਂ। ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਛੱਡਣ, ਉਹ ਆਪਣੇ ਘਰ ਬੈਠਣ ਵਸਣ। ਠੀਕ ਹੈ, ਜੋ ਉਹਨਾਂ ਨੇ ਕੀਤਾ, ਜੋ ਉਹਨਾਂ ਦਾ ਡਿਪਾਰਟਮੈਂਟ ਕਹਿੰਦਾ, ਸਰਕਾਰੀ ਜੌਬ 'ਚ ਨੇ ਉਹ, ਉਹਦੇ ਹਿਸਾਬ ਨਾਲ ਕਾਰਵਾਈ ਕਰ ਲੈਣ।
ਪਹਿਲਾਂ ਬੀਬੀ ਚਲੋ ਫਿਲਮ ਸਟਾਰ ਸੀਗੀ, ਬਿਆਨ ਦਿੰਦੀ ਸੀਗੀ, ਪਰ ਹੁਣ ਚੁਣ ਕੇ ਐਮਪੀ ਬਣ ਗਏ ਨੇ ਜੀ, ਇੱਕ ਵੱਡੇ ਅਹੁਦੇ ਤੇ ਨੇ। ਉਦੋਂ ਇਹਨਾਂ ਦੀ ਇੱਕ ਕਮਿਊਨਿਟੀ ਪ੍ਰਤੀ, ਇੱਕ ਸਮਾਜ ਪ੍ਰਤੀ ਇਦਾਂ ਦੀ ਲੈਂਗੁਏਜ ਸੀਗੀ, ਹਮੇਸ਼ਾ ਪੰਜਾਬ ਨੂੰ ਟਾਰਗੇਟ ਕਰਦੇ ਸੀਗੇ, ਤੇ ਹੁਣ ਐਮਪੀ ਚੁਣੇ ਗਏ ਨੇ। ਹੁਣ ਇਹ ਅੱਗੇ ਕੀ ਕਰਨਗੇ ਜੀ? ਇਹ ਤਾਂ ਲੱਗਦਾ ਹੈ ਕਿ ਮਾਹੌਲ ਹੋਰ ਵੀ ਖਰਾਬ ਹੋ ਸਕਦਾ ਜਿਸ ਤਰ੍ਹਾਂ ਦਾ ਬਿਆਨ ਆਇਆ ਇਹ।
ਜਿਹਨੇ ਕਿ ਸਿੱਖਾਂ, ਦੇਖੋ ਹੁਣ ਫੇਰ ਬਿਆਨਬਾਜ਼ੀ ਦੁਬਾਰਾ ਸਟਾਰਟ ਕਰ ਦਿੱਤੀ ਗਈ ਹੈ ਵੀ ਪੰਜਾਬ ਦੇ ਵਿੱਚ ਤਾਂ ਜੀ ਆਤੰਕਵਾਦ ਫੈਲ ਸਕਦਾ, ਉੱਥੇ ਤਾਂ ਜਿੱਤ ਗਏ ਬੰਦੇ, ਜਿੱਤ ਗਏ, ਸਿੱਖਾਂ ਨੇ ਵੋਟ ਪਾਤੀ। ਦੇਖੋ, ਵੋਟਰ ਦੀ ਮਰਜ਼ੀ ਹੈ, ਜਿੱਥੇ ਮਰਜ਼ੀ ਪਾਵੇ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਵੋਟ ਆਪ ਮੁਹਾਰੇ ਪਈ ਹੈ। ਦੋਨਾਂ ਕੈਂਡੀਡੇਟਸ ਨੇ ਪ੍ਰਚਾਰ ਵੀ ਨਹੀਂ ਕੀਤਾ, ਪ੍ਰਚਾਰ ਵੀ ਲੋਕਾਂ ਨੇ ਆਪ ਹੀ ਕਰਤਾ। ਹੁਣ ਅਜਿਹੀ ਸਿਚੁਏਸ਼ਨ ਚ ਆ ਕੇ ਤੁਸੀਂ ਕਿਵੇਂ ਰੋਕ ਦੋਗੇ? ਦੇਸ਼ ਹੈ, ਇਹਦੇ ਵਿੱਚ ਬਿਲਕੁਲ as per norms, rules and regulations ਰਹਿਣਾ ਚਾਹੀਦਾ। ਗਲਤ ਬੋਲੋਗੇ ਤਾਂ ਫਿਰ ਉਹ ਕਾਨੂੰਨ ਦੇ ਵੀ ਖਿਲਾਫ ਹੈ, ਲੋਕ ਵੀ ਇਸ ਨੂੰ ਬਰਦਾਸ਼ਤ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। Chandigarh Airport ਦੇ ਉੱਤੇ CISF ਦੀ ਇੱਕ ਮਹਿਲਾ ਜਵਾਨ ਭੈਣ Kulwinder Kaur ਵੱਲੋਂ ਨਵੀਂ ਨਵੀਂ ਐਮਪੀ ਬਣੀ Kangana Ranaut ਫਿਲਮ ਸਟਾਰ ਦੇ ਥੱਪੜ ਜੜਨ ਦਾ ਮਸਲਾ ਹੈ ਜਿਹੜਾ ਉਹ ਕਾਫੀ ਗਰਮਾਇਆ ਹੋਇਆ ਹੈ। ਸੋ ਇਸ ਮਸਲੇ ਦੇ ਵਿੱਚ ਪ੍ਰੋਫੈਸਰ ਸਾਹਿਬ ਨੇ ਸਾਡੇ ਨਾਲ ਗੱਲ ਕਰਾਂਗੇ, ਪ੍ਰੋਫੈਸਰ ਧਰਮਜੀਤ ਸਿੰਘ ਜਲਵੇੜਾ ਜੀ। ਹਾਂਜੀ ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਮਸਲਾ ਕਾਫੀ ਗਰਮਾਇਆ ਹੋਇਆ ਹੈ, ਨਵੀਂ ਨਵੀਂ ਐਮਪੀ ਬਣੀ ਫਿਲਮ ਸਟਾਰ ਕੰਗਣਾ ਦੇ ਕਹਿੰਦੇ ਇੱਕ ਜਵਾਨ ਮਹਿਲਾ ਜਵਾਨ ਵੱਲੋਂ ਥੱਪੜ ਜੜ ਦਿੱਤਾ ਗਿਆ ਹੈ?
ਦੇਖੋ, ਬਹੁਤ ਵਾਇਰਲ ਅਤੇ ਬਹੁਤ ਚਰਚਾ ਦਾ ਵਿਸ਼ਾ ਬਣ ਗਿਆ। ਮੈਂ ਕਹਿੰਦਾ ਸਾਰਾ ਮੀਡੀਆ ਇਸ ਚਰਚਾ ਦੇ ਦੁਆਲੇ ਘੁੰਮ ਰਿਹਾ ਹੈ, ਗੱਲ ਹੋ ਰਹੀ ਹੈ। ਦੇਖੋ, ਇੱਕ ਸਾਈਕੋਲੋਜੀਕਲ ਮਨੋਵਿਗਿਆਨਿਕ ਇਫੈਕਟ ਹੈ, ਸੱਚਾਈ ਹੈ ਇਹ। ਇਹਦੇ ਵਿੱਚ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕੋਈ ਜਾਣਬੁੱਝ ਕੇ ਕਹਿ ਰਹੇ ਹਾਂ ਵੀ ਜਦੋਂ ਵੀ ਕੋਈ ਤੁਸੀਂ ਕਿਸੇ ਸਮੁਦਾਇ ਦੇ ਖਿਲਾਫ, ਕਿਸੇ ਨੂੰ ਕਿਸੇ ਦੇ ਖਿਲਾਫ ਕੋਈ ਗਲਤ ਸ਼ਬਦ ਬੋਲੋਗੇ, 100-100 ਰੁਪਏ ਦੇ ਵਿੱਚ ਬੀਬੀਆਂ ਮਿਲ ਜਾਂਦੀਆਂ ਨੇ, 100-100 ਰੁਪਏ ਦੇ ਵਿੱਚ ਆ ਕੇ ਕੰਮ ਕਰ ਲਓ ਸਾਡੇ, ਜਾਂ ਇਹ ਲਿਆ ਕੇ ਬਿਠਾਈਆਂ ਨੇ ਇੱਥੇ, ਇਹ ਆਉਣਾ ਨਹੀਂ ਸੀ ਚਾਹੁੰਦੀਆਂ। ਜਦੋਂ ਅਜਿਹੇ ਸ਼ਬਦ ਬੋਲੋਗੇ, ਜਿਹੜਾ ਕਿ ਇੱਕ ਬਹੁਤ ਸਾਇਲੈਂਟ ਅਤੇ ਪੀਸਫੁਲ ਧਰਨਾ ਚੱਲ ਰਿਹਾ ਸੀ ਦਿੱਲੀ ਦੀ ਬਰੂ ਦੇ ਉੱਤੇ, ਹਰਿਆਣੇ ਦੇ ਬਾਰਡਰ ਦੋਹਾਂ ਦੇ ਵਿਚਾਲੇ 2020 ਦੇ ਵਿੱਚ, ਉਸ ਸਮੇਂ ਅਜਿਹੀਆਂ ਸਟੇਟਮੈਂਟਸ ਦੇਣੀਆਂ Kangana Ranaut ਵੱਲੋਂ, ਜ਼ਾਹਿਰ ਹੈ ਵੀ ਉਹਦੇ ਵਿੱਚ ਜਿਹੜਾ ਗੁੱਸਾ ਸੀ ਉਸ ਖਿੱਤੇ ਦੇ ਵਿੱਚ, ਉਸ ਕਮਿਊਨਿਟੀ ਦੇ ਵਿੱਚ ਆਇਆ ਅਤੇ ਉਹਦਾ ਇਹ ਰਿਟੈਲੀਏਸ਼ਨ ਹੈ, ਉਹਦਾ ਇਹ ਜਵਾਬ ਹੈ ਜਿਹੜਾ ਇਹ ਮਿਲਿਆ। ਇਹ ਕੋਈ ਜਾਣ ਬੁੱਝ ਕੇ ਨਹੀਂ ਮੈਨੂੰ ਲੱਗਦਾ ਕਿਸੇ ਨੇ ਕੀਤਾ। ਇਹ ਇੱਕ ਅੰਦਰੋਂ ਜਿਵੇਂ ਕਈ ਵਾਰ ਕੋਈ ਜਜ਼ਬਾਤਾਂ ਨੂੰ ਹਿਚਕੋਲਾ ਆਉਂਦਾ ਹੈ ਅਤੇ ਲੱਗਦਾ ਵੀ ਹੁਣ ਇਹ ਮਤਲਬ ਜੋ ਇਹ ਕੀਤਾ ਸੀ ਇਹਨੇ ਜਾਂ ਜੋ ਕਿਹਾ ਉਹ ਬਹੁਤ ਗਲਤ ਸੀ, ਹਜਮ ਨਹੀਂ ਹੋਈ ਗੱਲ, ਕਿਉਂਕਿ ਉਹ ਗੱਲ ਵੀ ਸ਼ਾਇਦ ਕਹਿ ਰਹੀ ਹੈ ਵਿੱਚ, ਜੇਕਰ ਮੈਂ ਗਲਤ ਨਾ ਹੋਵਾਂ, ਉਹ ਪੁਲਿਸ ਮਹਿਲਾ ਜਿਹੜੀ ਬੀਬੀ ਉਹ ਕਹਿ ਰਹੀ ਹੈ, ਕਹਿੰਦੀ ਵੀ ਹਮਾਰੀ ਮਾਂ ਵੀ ਵਹੀਂ ਬੈਠੀ ਥੀ, ਉਹਨੇ ਗੱਲ ਕਹੀ ਹੈ। ਮਤਲਬ ਇੱਕ ਤਰ੍ਹਾਂ ਨਾਲ ਜਿਹੜਾ ਬੜਾ ਇਮੋਸ਼ਨਲੀ ਜਾਣੀ ਕਿ ਉਹ ਜਿਹੜੀ ਜੁੜੀ ਵੀ ਗੱਲ ਹੈ, ਅਜਿਹਾ ਹੋਣਾ ਨਹੀਂ ਚਾਹੀਦਾ। ਉਸ ਟਾਈਮ ਇੰਨੀਆਂ ਸਟੇਟਮੈਂਟਾਂ ਦਿੱਤੀਆਂ Kangana Ranaut ਨੇ, ਜਿਹੜੀ ਫਿਲਮੀ ਐਕਟਰਸ ਸੀ ਹੁਣ ਐਮਪੀ ਬਣ ਗਈ, ਵੀ ਉਹ ਹਜਮ ਨਹੀਂ ਹੋਈਆਂ ਕਿਸਾਨਾਂ ਦੇ, ਕਿਸਾਨ ਬੀਬੀਆਂ ਦੇ, ਭੈਣਾਂ ਦੇ, ਵੀਰਾਂ ਦੇ ਤੋਂ।
ਜੀ
ਉਹਦਾ ਜਿਹੜਾ ਰਿਟੈਲੀਏਸ਼ਨ ਆ, ਉਹਦਾ ਜਿਹੜਾ ਮੋੜਵਾਂ ਇਸ ਤਰ੍ਹਾਂ ਦੇ ਜਵਾਬ ਨੇ ਸਾਈਕੋਲੋਜੀਕਲੀ ਮਨੋਵਿਗਿਆਨਿਕ ਤੌਰ ਤੇ ਇਹ ਮਿਲਦੇ ਹੀ ਮਿਲਦੇ ਨੇ।
ਜੀ ਜੀ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਕਿ ਚਲੋ ਉਹਨੇ ਬੋਲਿਆ, ਉਹਨਾਂ ਨੇ ਜੋ ਆਪਣੇ ਬਿਆਨ ਦਿੱਤੇ ਉਹ ਸਹੀ ਨੇ, ਇੱਕ ਸਾਈਡ ਤੇ ਗਲਤ ਸੀਗੇ ਉਹ, ਪਰ ਕਿਤੇ ਨਾ ਕਿਤੇ ਜਿਹੜੀ ਬੀਬੀ Kulwinder Kaur ਆ ਉਹ ਵੀ ਸਰਕਾਰੀ ਜੌਬ ਕਰਦੀ ਸੀਗੀ, ਇੱਕ ਅਹੁਦਾ ਸੀਗਾ, ਇੱਕ ਅਧਿਕਾਰ ਸੀਗਾ ਉਹਦਾ, ਅਧਿਕਾਰ ਤੋਂ ਬਾਹਰ ਜਾ ਕੇ ਇਦਾਂ ਦਾ ਕੰਮ ਕਰਨਾ ਇਹ ਵੀ ਕਿਤੇ ਨਾ ਕਿਤੇ ਸਹੀ ਨਹੀਂ। ਇਸ ਨੂੰ ਕਿਸ ਤਰ੍ਹਾਂ ਦੇਖਦੇ?
ਨਹੀਂ, ਇਹ ਪਤਾ ਕੀ ਹੈ ਮਨਵਿੰਦਰ, ਇਹਦੇ ਵਿੱਚ ਆਪਾਂ ਕਿਸੇ ਤੇ ਬੰਦਿਸ਼ ਨਹੀਂ ਲਾ ਸਕਦੇ।
ਜੀ।
ਕਿਸੇ ਬੰਦੇ ਨੇ ਸਰਕਾਰੀ ਡਿਊਟੀ ਕਰਦੇ ਹੋਏ ਕੋਈ ਐਕਸ਼ਨ ਜਾਂ ਕੋਈ ਰਿਐਕਸ਼ਨ ਕੀਤਾ ਹੈ, ਉਹਦਾ ਤਾਂ ਚਲੋ ਉਹਨੇ according to as per law ਦੇ ਨਾਲ ਜਿਹੜਾ ਹੈ ਕਰਨਗੇ ਡੀਲ, ਮਹਿਕਮਾ ਕਰੂਗਾ, ਸਰਕਾਰ ਜੋ ਵੀ ਹੈ।
ਜੀ,
ਪਰ ਮਸਲਾ ਇਹ ਹੈ ਵੀ ਇੱਕ ਬੰਦਾ ਸਰਕਾਰੀ ਜੌਬ ਦੇ ਵਿੱਚ ਹੋ ਕੇ ਇਸ ਤਰ੍ਹਾਂ ਦਾ ਐਕਸ਼ਨ ਕਰ ਰਿਹਾ ਵੀ ਉਹਦੇ ਮਨ ਤੇ ਵਜਨ ਤਾਂ ਯਾਰ ਗਹਿਰੀ ਹੋਣਾ ਹੈ ਮਨ ਜ਼ਿਆਦਾ ਮਤਲਬ ਕਹਿ ਲਓ ਵੀ ਠੇਸ ਪਹੁੰਚੀ ਹੋਣੀ ਹੈ, ਦੁਖੀ ਹੋਣਾ ਹੈ।
ਜੀ,
ਜਾਣੀ ਇਸ ਚੀਜ਼ ਨੂੰ ਘੋਖਣ ਦੀ ਲੋੜ ਹੈ। ਜੇਕਰ ਸਰਕਾਰੀ ਨੌਕਰੀ ਦੇ ਵਿੱਚ ਰਹਿੰਦੇ ਹੋਏ ਉਹਨੇ ਕੀਤਾ, ਉਹ ਜਿਹੜੀ ਬੀਬੀ ਹੈ, ਭੈਣ ਹੈ, ਤਾਂ ਜ਼ਰੂਰ ਉਹਦੇ ਜਿਹੜੇ ਸੈਂਟੀਮੈਂਟਸ ਨੇ ਉਹ ਬੁਰੀ ਤਰ੍ਹਾਂ ਨਾਲ ਕੁਰਿੰਦੇ ਗਏ ਹੋਣਗੇ। ਇਹ ਗੱਲ ਨੂੰ ਜਾਂਚਣ ਦੀ ਲੋੜ ਹੈ। ਇਹਨੂੰ ਆਪਾਂ ਇਹ ਨਾ ਕਹੋ ਵੀ ਉਹ ਸਰਕਾਰੀ ਹੈ ਜੀ, ਉਹ ਕਰ ਨਹੀਂ ਸਕਦੇ ਜਾਂ ਉਹਨੇ ਕਿਉਂ ਕੀਤਾ, ਇਹ ਨਹੀਂ ਹੁੰਦਾ। ਉਹਦੇ ਫੈਕਟ ਦੇ ਵਿੱਚ ਜਾਓ, ਦੇਖੋ ਵੀ ਯਾਰ ਇਹ ਤਾਂ ਬਹੁਤ ਗੰਭੀਰ ਮਸਲਾ ਹੈ। ਸਰਕਾਰੀ ਮੁਲਾਜ਼ਮ ਹੈ ਜਿਹੜਾ, ਉਹ ਆਪਣੀ ਡਿਊਟੀ ਤੇ ਆਪਣੇ ਲਾਸ ਤੋਂ ਹਟ ਕੇ ਉਹਨੇ ਆ ਕੰਮ ਕੀਤਾ, ਕਿਤੇ ਨਾ ਕਿਤੇ ਜਿਹੜੀ ਚੋਟ ਹੈ ਉਹ ਗਹਿਰੀ ਹੈ।
ਕਹਿੰਦੇ ਜੀ 15-16 ਸਾਲ ਤੋਂ ਪਹਿਲਾਂ ਵੀ ਭੈਣ ਜੌਬ ਕਰ ਰਹੀ ਆ, ਕੋਈ ਇਦਾਂ ਦੀ ਘਟਨਾ ਕਿਤੇ ਸਾਹਮਣੇ ਨਹੀਂ ਆਈ ਦੇਖਣ ਨੂੰ, ਤਾਂ ਪਰਿਵਾਰ ਕਹਿ ਰਿਹਾ।
ਰਿਐਕਸ਼ਨ ਜਦੋਂ ਹੁੰਦਾ ਮਨਵਿੰਦਰ ਸਿੰਘ, ਉਦੋਂ ਇਹ ਨਹੀਂ ਦੇਖਿਆ ਜਾਂਦਾ ਵੀ ਪਾਸਟ 'ਚ ਕੀ ਹੈ। ਜਿਹੜੇ ਬੰਦੇ ਦੇ ਸੈਂਟੀਮੈਂਟਸ ਨੇ ਸਾਈਕੋਲੋਜੀਕਲੀ, ਉਹ ਕੋਈ ਪਤਾ ਨਹੀਂ ਲੱਗਦਾ ਹੁੰਦਾ ਵੀ ਉਹਨੇ ਕਦੋਂ ਕਿਹੋ ਜਿਹਾ ਰਿਐਕਟ ਕਰਨਾ। ਹੁਣ ਜੇਕਰ ਆਪਾਂ ਉਹ 2020 ਨੂੰ ਜੋੜ ਕੇ ਦੇਖੀਏ ਧਰਨੇ ਨੂੰ, ਖਬਰ ਆ ਉੱਥੇ ਇਹ ਜਿਹੜੀ ਬੀਬੀ ਭੈਣ ਹੈ ਕੁਲਵਿੰਦਰ ਕੌਰ ਨਾਮ, ਕੁਲਵਿੰਦਰ ਕੌਰ, ਹੋ ਸਕਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਉਸਨੂੰ ਇਹ ਚੀਜ਼ ਮਹਿਸੂਸ ਹੋਈ ਹੋਵੇ ਅਤੇ ਜਦੋਂ ਫਿਰ ਉਹਨੇ ਇਸ ਤਰ੍ਹਾਂ ਦਾ ਮਾਹੌਲ ਦੁਬਾਰਾ ਦੇਖਿਆ ਅਤੇ ਉਹਨੇ ਰਿਐਕਸ਼ਨ ਕੀਤਾ। ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਆਪਾਂ ਵੀ ਇਹ ਸਰਕਾਰੀ ਨੌਕਰੀ ਹੈ, ਇਹ ਜੀ ਪਹਿਲਾਂ ਨਹੀਂ ਕੀਤਾ ਹੁਣ ਕਿਉਂ ਕੀਤਾ। ਉਹ ਕਿਹੜਾ ਐ ਕਹਿ ਰਹੇ ਨੇ ਵੀ ਇਹ ਕੋਈ ਮੈਂਟਲੀ ਡਿਸਟਰਬ ਹੈ। ਜਾਂ ਤਾਂ ਉਹ ਅਜਿਹੀ ਗੱਲ ਬਣਾਉਣ ਨਾ ਜੀ ਇਹ ਤਾਂ ਮੈਂਟਲੀ ਡਿਸਟਰਬ ਹੈ, ਫਿਰ ਉਹ ਕਹਿਣ ਜੀ 15 ਸਾਲ ਪਹਿਲਾਂ ਤਾਂ ਠੀਕ ਸੀ, ਹੁਣ ਤੱਕ ਹੁਣ ਹੋਈ ਹੈ। ਅਜਿਹਾ ਕੁਝ ਨਹੀਂ, ਇਹ ਸਿਰਫ ਇੱਕ ਰਿਐਕਸ਼ਨ ਹੈ। ਰਿਐਕਸ਼ਨ ਹੁੰਦਾ ਇੱਥੇ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, state government, union government, Modi ਸਰਕਾਰ ਜਿਵੇਂ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਨੂੰ ਉਸ ਟਾਈਮ ਚਾਹੀਦਾ ਸੀ ਵੀ ਅਜਿਹੀਆਂ ਸਟੇਟਮੈਂਟਸ ਕੋਈ ਨਾ ਦੇਵੇ। ਇਹ ਸਟੇਟਮੈਂਟਸ ਤਾਂ ਉਹਨਾਂ ਨੇ ਨਹੀਂ ਦਿੱਤੀਆਂ ਜਿਹੜੇ ਐਡੇ ਐਡੇ ਵੱਡੇ ਅਹੁਦਿਆਂ ਤੇ ਬੈਠੇ ਨੇ। Kangana Ranaut ਇੱਕ ਫਿਲਮੀ ਐਕਟਰ ਹੈ, ਐਕਟਰੈਸ ਹੈ, ਉਹਨੇ ਆ ਕੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਨੇ ਜਿਹਦੇ ਨਾਲ ਫਿਰ ਉੱਥੇ ਮਾਹੌਲ ਸੀ ਜਿਹੜਾ ਉਹ ਗਰਮ ਹੋਇਆ ਅਤੇ ਲੱਗਿਆ ਉਹਨਾਂ ਨੂੰ ਵੀ ਇਹ ਤਾਂ ਯਾਰ ਬੇਇੱਜ਼ਤ ਕਰਨ ਵਾਲੀ ਗੱਲ ਹੈ। ਦੇਖੋ ਆਪਾਂ ਠੀਕ ਹੈ ਧਰਨਾ ਆਪਾਂ ਨੂੰ ਨਹੀਂ ਪਸੰਦ, ਤੁਸੀਂ ਪਾਸੇ ਹੋ ਜਾਓ, ਗਲਤ ਨਾ ਬੋਲੋ। ਗਲਤ ਬੋਲ ਕੇ ਤਾਂ ਆਪਾਂ ਚੀਜ਼ ਨੂੰ ਮਤਲਬ ਉਹਨੂੰ ਉਕਸਾ ਰਹੇ ਹਾਂ ਨਾ, ਇਨਸਟੀਗੇਟ ਕਰ ਰਹੇ ਹਾਂ। ਜਦੋਂ ਇਨਸਟੀਗੇਟ ਕਰੋਗੇ ਫਿਰ ਟਕਰਾਅ ਤਾਂ ਹੁੰਦਾ
ਜੀ। ਪਹਿਲਾਂ ਬੀਬੀ ਚਲੋ ਫਿਲਮ ਸਟਾਰ ਸੀਗੀ, ਬਿਆਨ ਦਿੰਦੀ ਸੀਗੀ, ਪਰ ਹੁਣ ਚੁਣ ਕੇ ਐਮਪੀ ਬਣ ਗਏ ਨੇ ਜੀ, ਇੱਕ ਵੱਡੇ ਅਹੁਦੇ ਤੇ ਨੇ। ਉਦੋਂ ਇਹਨਾਂ ਦੀ ਇੱਕ ਕਮਿਊਨਿਟੀ ਪ੍ਰਤੀ, ਇੱਕ ਸਮਾਜ ਪ੍ਰਤੀ ਇਦਾਂ ਦੀ ਲੈਂਗੁਏਜ ਸੀਗੀ, ਹਮੇਸ਼ਾ ਪੰਜਾਬ ਨੂੰ ਟਾਰਗੇਟ ਕਰਦੇ ਸੀਗੇ, ਤੇ ਹੁਣ ਐਮਪੀ ਚੁਣੇ ਗਏ ਨੇ, ਹੁਣ ਇਹ ਅੱਗੇ ਕੀ ਕਰਨਗੇ ਜੀ? ਇਹ ਤਾਂ ਲੱਗਦਾ ਹੈ ਕਿ ਮਾਹੌਲ ਹੋਰ ਵੀ ਖਰਾਬ ਹੋ ਸਕਦਾ, ਜਿਸ ਤਰ੍ਹਾਂ ਦਾ ਬਿਆਨ ਆਇਆ ਹੈ ਕਿ ਪੰਜਾਬ 'ਚ ਤਾਂ ਜੀ ਅੱਤਵਾਦ ਸਰਗਰਮ ਹੋ ਰਿਹਾ ਹੈ, ਪੰਜਾਬ ਨੂੰ ਸੋਚਣਾ ਚਾਹੀਦਾ, ਇਹਦੇ ਤੇ ਕੰਟਰੋਲ ਕਰਨਾ ਚਾਹੀਦਾ, ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਨੇ।
ਦੇਖੋ ਜਦੋਂ ਐਮਪੀ ਬਣ ਜਾਂਦਾ, ਮੈਂਬਰ ਆਫ ਪਾਰਲੀਮੈਂਟ, ਉਹਦੇ ਇੱਕ ਨੋਰਮਸ, ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਨੇ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਜਦੋਂ ਉੱਥੇ ਜਾਓਗੇ ਐਜ਼ ਐਮਪੀ ਚੁਣ ਕੇ ਜਾਂ ਐਮਐਲਏ ਜਾਂ ਐਮਪੀ ਬਣ ਕੇ ਤਾਂ ਤੁਹਾਡਾ ਉਹੀ ਆ ਜਿਹੜਾ ਵਤੀਰਾ ਰਹੂਗਾ।
ਜੀ।
ਪਰ ਜਿਵੇਂ ਹੁਣ ਆ ਹੋਇਆ ਨਵਾਂ ਕਲੈਸ਼ ਹੋਇਆ, ਟਕਰਾਅ ਹੋਇਆ ਏਅਰਪੋਰਟ ਦੇ ਉੱਤੇ। ਇੱਥੋਂ ਇਹ ਗੱਲ ਮਤਲਬ ਅਸੀਂ ਉਮੀਦ ਰੱਖਦੇ ਹਾਂ ਵੀ ਜਿਹੜੀ ਇਹ ਬੀਬੀ Kangana Ranaut ਹੈ ਵੀ ਅੱਗੇ ਤੋਂ ਕੋਈ ਅਜਿਹੀ ਸਟੇਟਮੈਂਟ ਨਾ ਦੇਣ।
ਜੀ।
ਠੀਕ ਹੈ, ਪਾਸਟ ਦੇ ਵਿੱਚ ਹੋਇਆ ਹੋਇਆ ਬਹੁਤ ਗਲਤ ਹੈ, ਜਿਹਨੇ ਕਿ ਸਿੱਖਾਂ, ਦੇਖੋ ਹੁਣ ਫੇਰ ਬਿਆਨਬਾਜ਼ੀ ਦੁਬਾਰਾ ਸਟਾਰਟ ਕਰ ਦਿੱਤੀ ਗਈ ਹੈ ਵੀ ਪੰਜਾਬ ਦੇ ਵਿੱਚ ਤਾਂ ਜੀ ਆਤੰਕਵਾਦ ਫੈਲ ਸਕਦਾ, ਉੱਥੇ ਤਾਂ ਜਿੱਤ ਗਏ ਬੰਦੇ, ਜਿੱਤ ਗਏ, ਸਿੱਖਾਂ ਨੇ ਵੋਟ ਪਾਤੀ। ਦੇਖੋ, ਵੋਟਰ ਦੀ ਮਰਜ਼ੀ ਹੈ, ਜਿੱਥੇ ਮਰਜ਼ੀ ਪਾਵੇ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਵੋਟ ਆਪ ਮੁਹਾਰੇ ਪਈ ਹੈ। ਦੋਨਾਂ ਕੈਂਡੀਡੇਟਸ ਨੇ ਪ੍ਰਚਾਰ ਵੀ ਨਹੀਂ ਕੀਤਾ, ਪ੍ਰਚਾਰ ਵੀ ਲੋਕਾਂ ਨੇ ਆਪ ਹੀ ਕਰਤਾ। ਹੁਣ ਅਜਿਹੀ ਸਿਚੁਏਸ਼ਨ ਚ ਆ ਕੇ ਤੁਸੀਂ ਕਿਵੇਂ ਰੋਕ ਦੋਗੇ? ਜੇ ਹੁਣ ਤੁਸੀਂ ਦੁਬਾਰਾ ਫੇਰ ਉਸੇ ਤਰ੍ਹਾਂ ਦੀਆਂ ਗੱਲਾਂ ਕਰੋਗੇ ਵੀ ਉਹ ਤਾਂ ਤਾਂ ਚੁਣੇਗੇ, ਉੱਥੇ ਤਾਂ ਮਾਹੌਲ ਖਰਾਬ ਹੋ ਸਕਦਾ ਹੈ, ਉਹਦੇ ਨਾਲ ਮਾਹੌਲ ਖਰਾਬ ਨਹੀਂ ਹੈਗਾ ਪਰ ਹੋ ਜਾਊਗਾ, ਟਕਰਾਅ ਵੱਧ ਜਾਂਦਾ। ਹੁਣ ਤੁਹਾਡੇ ਸਾਹਮਣੇ ਹੋਇਆ ਹੀ ਹੈ। ਉਹ ਸਿੱਖ ਕਹਿਣਗੇ ਵੀ ਅਸੀਂ ਤਾਂ ਮਾਹੌਲ ਖਰਾਬ ਕੀਤਾ ਹੀ ਨਹੀਂ, ਨਾ ਕਰਨਾ ਚਾਹੁੰਦੇ ਆ, ਫਿਰ ਸਾਨੂੰ ਕਿਉਂ ਕਿਹਾ ਜਾ ਰਿਹਾ ਹੈ? ਇਸੇ ਤਰ੍ਹਾਂ ਧਰਨੇ ਦੇ ਵਿੱਚ ਸੀ, ਸ਼ਾਂਤਮਈ ਧਰਨਾ ਸੀ, ਉੱਥੇ ਵੀ ਆਤੰਕਵਾਦੀ, ਵੱਖਵਾਦੀ, ਉਹ ਕਹਿ ਕਹਿ ਕੇ ਉਹ ਕਿਸਾਨਾਂ ਨੂੰ ਉਕਸਾਤਾ, ਸ਼ਾਂਤਮਈ ਬੈਠੇ ਸੀ। ਸੋ ਇਹ ਰਿਟਾਲੀਏਸ਼ਨ ਨੇ, ਸਾਨੂੰ ਉਮੀਦ ਹੈ ਵੀ ਐਮਪੀ ਬਣ ਕੇ ਹੁਣ ਉਹ ਅਜਿਹੀ ਸਟੇਟਮੈਂਟ ਨਹੀਂ ਦੇਣਗੇ ਜਿਹੜੀ ਕਿਸੇ ਖਿੱਤੇ ਦੇ ਵਿੱਚ, ਕਮਿਊਨਿਟੀ ਦੇ ਵਿੱਚ ਟਕਰਾਅ ਪੈਦਾ ਕਰੇ। ਦੇਸ਼ ਹੈ, ਇਹਦੇ ਵਿੱਚ ਬਿਲਕੁਲ as per norms, rules and regulations ਰਹਿਣਾ ਚਾਹੀਦਾ। ਗਲਤ ਬੋਲੋਗੇ ਤਾਂ ਫਿਰ ਉਹ ਕਾਨੂੰਨ ਦੇ ਵੀ ਖਿਲਾਫ ਹੈ, ਲੋਕ ਵੀ ਉਸ ਨੂੰ ਬਰਦਾਸ਼ਤ ਨਹੀਂ ਕਰਦੇ।
ਇਹ ਵੀਡੀਓ ਇੱਕ ਇਹ ਵੀ ਸਾਹਮਣੇ ਆ ਰਹੀ ਹੈ ਜੀ, ਪਰਿਵਾਰ ਨੇ ਵੀ ਕਿਹਾ ਹੈ, ਕਿਸਾਨ ਆਗੂਆਂ ਨੇ ਵੀ ਕਿਹਾ ਹੈ ਕਿ ਉਸ ਭੈਣ ਕੁਲਵਿੰਦਰ ਕੌਰ ਦੇ ਬੱਚੇ ਨੇ, ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ, ਤੇ ਜਿਹੜਾ ਉਹਨਾਂ ਦੇ ਪਤੀ ਸੀਗੇ ਉਹਨਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਜੀ ਨਾ ਉਹਨਾਂ ਦਾ ਫੋਨ ਲੱਗ ਰਿਹਾ, ਕੋਈ ਪਤਾ ਨਹੀਂ ਲੱਗ ਰਿਹਾ।
ਇਹ ਗਲਤ ਹੈ। ਦੇਖੋ, ਜੇ ਸੁਣੀ ਹੈ ਗੱਲ ਸੋਸ਼ਲ ਮੀਡੀਆ ਤੇ, ਚੰਗਾ ਤੁਸੀਂ ਇਹ ਗੱਲ ਇੱਥੇ ਕੀਤੀ, ਆਪਾਂ ਚਰਚਾ ਕਰਦੇ ਹਾਂ ਇਸ ਤੇ। ਦੇਖੋ, ਕਿਸੇ ਦੇ ਪਰਿਵਾਰ ਨੂੰ ਹੁਣ ਕੋਈ ਬੰਦਾ, ਚਲੋ ਠੀਕ ਹੈ, ਉਹਨੇ ਕੋਈ ਐਕਸ਼ਨ ਕੀਤਾ ਜਾਂ ਕੋਈ ਥੱਪੜ ਮਾਰੇ ਜਾਂ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਹੋਇਆ, ਪਸੰਦ ਨਹੀਂ ਆਇਆ, ਕਾਨੂੰਨ ਦੇ ਖਿਲਾਫ ਸੀ, ਤਾਂ ਠੀਕ ਹੈ, ਉਹਨਾਂ ਤੇ ਕਾਰਵਾਈ ਜੋ ਬਣਦੀ ਉਹ ਕਰ ਲੈਣਗੇ ਜੋ ਕਰਨਾ, ਪਰ ਪਿੱਛੋਂ ਬੱਚਿਆਂ ਨੂੰ ਚੱਕਣ ਦਾ ਤਾਂ ਕੋਈ ਤਰਕ ਨਹੀਂ ਬਣਦਾ। ਪਿੱਛੋਂ ਕੋਈ ਮਾਂ-ਬਾਪ ਨੇ, ਬਜ਼ੁਰਗ ਨੇ, ਚਾਹੇ ਉਹ ਅਧਖੇੜ ਉਮਰ ਦੇ ਨੇ, ਉਹਨਾਂ ਨੂੰ ਚੱਕ ਕੇ ਲਿਜਾਣ ਦਾ ਕੋਈ ਤਰਕ ਨਹੀਂ ਬਣਦਾ। ਠੀਕ ਹੈ, ਉਸਨੇ ਕੀਤਾ, ਉਹ ਮੈਨੂੰ ਲੱਗਦਾ ਉਹਨਾਂ ਦੇ ਕੋਲ ਹੀ ਨੇ ਉਹ ਭੈਣ Kulwinder Kaur, ਉਹ ਕੋਈ ਭੱਜੇ ਨਹੀਂ ਉੱਥੋਂ। ਤੋਂ ਇਹ ਕਰਨਾ ਇੱਕ ਬਹੁਤ ਮਾੜੀ ਗੱਲ ਹੈ। ਇਹਦੇ ਨਾਲ ਜਿਹੜਾ ਸੰਕੇਤ ਹੈ ਸਮਾਜ ਦੇ ਵਿੱਚ, ਕਮਿਊਨਿਟੀ ਦੇ ਵਿੱਚ, ਉਹ ਗਲਤ ਜਾਂਦਾ ਹੈ। ਇਹਦੇ ਨਾਲ ਸਪਰੈਸ਼ਨ, ਦਬਾਅ ਦੀ ਨੀਤੀ ਜਿਹੜੀ ਸਾਹਮਣੇ ਆ ਜਾਂਦੀ ਹੈ ਵੀ ਬੱਚੇ ਚੱਕ ਲਏ, ਕਿਸੇ ਨੂੰ ਮੈਂਟਲ ਟੌਰਚਰ ਕਰਨਾ, ਕਿਸੇ ਨੂੰ ਦਬਾਅ 'ਚ ਲਿਆਉਣਾ, ਇਹ ਸਹੀ ਨਹੀਂ। ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਛੱਡਣ, ਉਹ ਆਪਣੇ ਘਰ ਬੈਠਣ ਵਸਣ। ਠੀਕ ਹੈ, ਜੋ ਉਹਨਾਂ ਨੇ ਕੀਤਾ, ਜੋ ਉਹਨਾਂ ਦਾ ਡਿਪਾਰਟਮੈਂਟ ਕਹਿੰਦਾ, ਸਰਕਾਰੀ ਜੌਬ 'ਚ ਨੇ ਉਹ, ਉਹਦੇ ਹਿਸਾਬ ਨਾਲ ਕਾਰਵਾਈ ਕਰ ਲੈਣ।
ਜੀ, ਹੋਰ ਤਾਂ ਵੀਡੀਓ ਬਹੁਤ ਸਾਹਮਣੇ ਆ ਰਹੀਆਂ ਨੇ, ਬਹਿਸ ਵਸਈਆ ਹੁੰਦਾ, ਭੈਣ ਕੁਲਵਿੰਦਰ ਕੌਰ ਕਹਿੰਦੀ ਹੈ ਕਿ ਤੁਸੀਂ ਗਲਤ ਬੋਲਦੇ ਸੀਗੇ, 100-100 ਰੁਪਏ ਤੇ ਟਕੇ ਟਕੇ ਤੇ ਬੀਬੀਆਂ ਇੱਥੇ ਬੈਠਦੀਆਂ ਨੇ, 100-100 ਰੁਪਏ ਤੇ ਲਿਆਂਦੀਆਂ ਨੇ, ਮੇਰੀ ਮਾਂ ਵੀ ਬੈਠੀ ਸੀ, ਪਰ ਥੱਪੜ ਵਾਲੀ ਵੀਡੀਓ ਨਹੀਂ ਕਿਤੇ ਸਾਹਮਣੇ ਆ ਰਹੀ। ਸੀਸੀਟੀਵੀ ਫੋਟੋਜ਼ ਆ ਸਕਦੀ ਆ, ਕੈਮਰੇ ਜਗ੍ਹਾ ਜਗ੍ਹਾ ਲੱਗੇ ਹੁੰਦੇ ਨੇ ਜੀ, ਏਅਰਪੋਰਟ ਦਾ ਮਸਲਾ ਹੈ।
ਦੇਖੋ, ਬਿਲਕੁਲ ਜਿਹੜੀ ਉਹ ਗੱਲ ਕਹਿ ਰਹੀ ਹੈ ਭੈਣ ਕੁਲਵਿੰਦਰ ਕੌਰ, ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ ਵੀ 100-100 ਰੁਪਏ 'ਚ ਤੂੰ ਕਿਹਾ ਸੀ ਵੀ ਬੀਬੀਆਂ ਇੱਥੇ ਬੈਠੀਆਂ ਨੇ, ਲਿਆ ਕੇ ਵਿਹਲੜ ਨੇ, ਇਹਨਾਂ ਨੂੰ ਕੋਈ ਪੁੱਛਦਾ ਨਹੀਂ, 100 ਰੁਪਇਆ ਦਿੱਤਾ ਤੇ ਧਰਨੇ ਤੇ ਲਿਆ ਕੇ ਬਿਠਾ ਲਿਓ, ਗੱਲ ਤਾਂ ਆ ਰਹੀ ਹੈ ਸਾਹਮਣੇ। ਥੱਪੜ ਵਾਲੀ ਤਾਂ ਹੋ ਸਕਦਾ ਹੈ ਵੀ ਉਹਨਾਂ ਨੇ ਸ਼ਾਇਦ ਉਹ ਰਿਲੀਜ਼ ਨਾ ਕਰਨੀ ਚਾਹੁੰਦੇ ਹੁਣ ਫੁਟੇਜ ਉਹਦੀ।
ਜੀ
ਦੇਖੋ, ਜਦੋਂ ਉਹ ਆ ਗਈ ਗੱਲ ਇੰਨੀ ਕੁ ਸਾਹਮਣੇ ਤਾਂ ਜ਼ਾਹਰ ਉਹ ਵੀ ਕੈਮਰਿਆਂ ਦੇ ਵਿੱਚ ਕੈਦ ਹੋਣੀ ਹੈ।
ਜੀ।
ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਕੋਈ ਕਿਸੇ ਤਰ੍ਹਾਂ ਦਾ, ਕਿਉਂਕਿ ਹੁਣ ਇੱਕ ਚੁਣੇ ਹੋਏ ਐਮਪੀ ਨੇ, ਹੁਣ ਜੇ ਐਮਪੀ ਦੇ ਥੱਪੜ ਮਾਰਿਆ ਤਾਂ ਕਈ ਵਾਰ ਅਜਿਹਾ ਦਿਖਾਉਣਾ ਜਾਂ ਉਹ ਆਪਣੇ ਆਪ ਨੂੰ ਸਹੀ ਨਹੀਂ ਸਮਝਦੇ, ਚਾਹੇ ਸਿਕਿਉਰਿਟੀ ਦੇ ਪੱਖ ਤੋਂ ਕਹਿ ਲਓ, ਚਾਹੇ ਇੱਕ ਐਮਪੀ ਦੀ ਮਰਿਆਦਾ ਦੇ ਪੱਖ ਤੋਂ ਕਹਿ ਲਓ।
ਹੂੰ ਹੂੰ
ਇਸ ਕਰਕੇ ਮੈਨੂੰ ਲੱਗਦਾ ਵੀ ਇੱਥੇ ਇਸ ਕਰਕੇ ਵੀਡੀਓ ਜਿਹੜੀ ਉਹ ਡਿਸਕਲੋਜ਼ ਨਹੀਂ ਕੀਤੀ ਜਾ ਰਹੀ, ਵਾਇਰਲ ਨਹੀਂ ਕੀਤੀ ਜਾ ਰਹੀ, ਮੀਡੀਆ 'ਚ ਨਹੀਂ ਦਿਖਾਈ ਜਾ ਰਹੀ।
ਜੀ ਜੀ। ਕਿਸਾਨ ਜਥੇਬੰਦੀਆਂ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਕਹਿ ਰਹੇ ਨੇ ਕਿ ਸਾਥ ਦਵਾਂਗੇ, ਕਿਸ ਤਰ੍ਹਾਂ ਦਾ ਸਾਥ ਦੇਣਾ ਚਾਹੀਦਾ ਜਾਂ ਪੰਜਾਬੀਆਂ ਨੂੰ ਕਿਸ ਤਰ੍ਹਾਂ ਦਾ ਭੈਣ ਦੇ ਨਾਲ ਸਾਥ ਦੇਣਾ ਚਾਹੀਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਉਹ ਪੱਖ ਨੂੰ?
ਦੇਖੋ, ਜਦੋਂ ਇਹ ਭੈਣ ਇਹ ਗੱਲ ਕਹਿ ਰਹੀ ਹੈ ਵੀ ਮੇਰੀ ਮਾਤਾ ਵੀ ਉੱਥੇ ਬੈਠੀ ਸੀ, ਦੇਖੋ ਕਿੰਨਾ ਨੇੜਿਓਂ ਜੁੜੀ ਹੈ ਔਰ ਉਹਨੇ ਕਿੱਡੀ ਗੱਲ ਕਹੀ ਹੈ।
ਹੂੰ ਜੀ। ਹੂੰ
ਹੁਣ ਇੱਥੇ ਜਿਹੜਾ ਆਪਣੇ ਆਪ ਹੀ ਹੈ ਡਿਊਟੀ ਬਣ ਜਾਂਦੀ ਹੈ, ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿਸਾਨ ਜਥੇਬੰਦੀਆਂ ਦੀ ਵੀ ਉਹ ਭੈਣ ਦਾ ਸਾਥ ਦੇਣ।
ਹੂੰ
ਜੇ ਉਹ ਨਹੀਂ ਸਾਥ ਦਿੰਦੇ, ਸਾਇਲੈਂਟ ਬੈਠਦੇ ਨੇ, ਚੁੱਪ ਕਰ ਜਾਂਦੇ ਨੇ, ਤਾਂ ਇਹਦਾ ਜਿਹੜਾ ਪ੍ਰਭਾਵ ਹੈ ਆਮ ਲੋਕਾਂ ਦੇ ਵਿੱਚੋਂ ਨੈਗੇਟਿਵ ਜਾਊਗਾ।
ਹੂੰ ਹੂੰ ਜੀ।
ਉਹ ਐਂ ਚਲਿਆ ਜਾਣਾ ਵੀ ਯਾਰ ਕੋਈ ਕੁਛ ਕਰੋ, ਧਰਨੇ 'ਚ ਜਾਓ, ਲੇਕਿਨ ਆਪਣੇ ਨਾਲ ਕਿਸੇ ਨੇ ਨਹੀਂ ਖੜਨਾ, ਇਸ ਤਰ੍ਹਾਂ ਦੀ ਆਵਾਜ਼ ਚਲੀ ਜਾਂਦੀ ਹੈ।
ਹੂੰ
ਹੁਣ ਤਮਾਮ ਕਿਸਾਨ ਜਥੇਬੰਦੀਆਂ ਨੂੰ, ਹੋਰ ਵੀ ਜਿਹੜੇ ਇਨਸਾਫ ਪਸੰਦ ਆਰਗੇਨਾਈਜੇਸ਼ਨਸ ਨੇ, ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ ਜਿਹੜੀ ਪੰਜਾਬ ਦੀ ਗਵਰਨਮੈਂਟ ਹੈ ਉਹਨੂੰ ਵੀ ਨਾਲ ਖੜਨਾ ਚਾਹੀਦਾ ਵੀ ਠੀਕ ਆ ਹੋਇਆ।
ਹੂੰ
ਦੇਖੋ, ਜਦੋਂ ਇਮੋਸ਼ਨਸ ਦੇ ਵਿੱਚ ਕੋਈ ਬੰਦਾ ਰਿਐਕਟ ਕਰਦਾ ਨਾ ਮਨਵਿੰਦਰ, ਉਹਨੂੰ ਕਾਫੀ ਪੱਖਾਂ ਤੋਂ ਸਿੰਪਥੀ, ਹਮਦਰਦੀ ਵੀ ਲੈ ਕੇ ਮਾਫ ਵੀ ਕੀਤਾ ਜਾ ਸਕਦਾ ਜਾਂ ਉਸ ਮਸਲੇ ਨੂੰ ਨਿਮਰਤਾ ਨਾਲ ਵੀ ਵਿਚਾਰਿਆ ਜਾ ਸਕਦਾ, ਕਿਉਂਕਿ ਇਹ ਜਿਹੜਾ ਐਕਸ਼ਨ ਹੋਇਆ, ਜੋ ਵੀ ਹੋਇਆ, ਇਹ ਇਮੋਸ਼ਨਲੀ ਜਿਹੜਾ ਅੰਦਰ ਸੀ ਉਹ ਜਜ਼ਬਾ ਕਹਿ ਲਓ ਜਾਂ ਗੁਬਾਰ ਕਹਿ ਲਓ ਨਿਕਲਿਆ ਬਾਹਰ।
ਹੂੰ ਜੀ।
ਤਾਂ ਇੱਥੇ ਕਿਸਾਨ ਜਥੇਬੰਦੀਆਂ ਬੀਬੀ ਦੇ ਨਾਲ ਖੜਨ, ਹੋਰ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਇਨਸਾਫ ਪਸੰਦ NGOs ਨੇ, ਉਹ ਵੀ ਨਾਲ ਆਉਣ ਅਤੇ ਪੰਜਾਬ ਸਰਕਾਰ ਵੀ ਨਾਲ ਸਪੋਰਟ ਕਰੇ।
ਹੂੰ ਹੂੰ ਜੀ।
ਠੀਕ ਹੈ, ਜੋ ਹੋਇਆ ਉਹ ਭੱਜੀ ਨਹੀਂ ਉੱਥੇ ਹੈ ਅਤੇ ਐਜ਼ ਪਰ ਲਾਅ ਜਿਹੜਾ ਹੈ ਉਹ ਆਪਣੀ ਉਹਨਾਂ ਨੇ ਕਾਰਵਾਈ ਕਰਨੀ ਹੈ।
ਹੂੰ ਜੀ ਜੀ। ਧੰਨਵਾਦ ਜੀ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਮਨਵਿੰਦਰ, ਧੰਨਵਾਦ।
ਜੀ ਜੀ। ਹਾਂਜੀ, ਇਹ ਸਨ ਪ੍ਰੋਫੈਸਰ ਸਾਹਿਬ ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਵੀ ਨਾਲ ਖੜਨਾ ਚਾਹੀਦਾ ਹੈ। ਜੋ ਹੋਇਆ, ਜੋ ਭਾਵਨਾਵਾਂ ਸੀਗੀਆਂ, ਜੋ ਪਹਿਲਾਂ ਬਿਆਨ ਹੋਏ ਨੇ, ਉਹਦੇ ਕਾਰਨ ਇਹ ਘਟਨਾ ਵਾਪਰੀ ਆ। ਇਦਾਂ ਦੇ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਨਵੇਂ ਨਵੇਂ ਐਮਪੀ ਬਣੇ, Kangana Ranaut ਨੂੰ ਵੀ ਕਿਹਾ ਏ ਕਿ ਚਲੋ ਪਹਿਲਾਂ ਜੋ ਹੋ ਗਿਆ, ਬਿਆਨਬਾਜ਼ੀਆਂ ਕਰ ਲੀਆਂ ਸੋ ਕਰ ਲੀਆਂ, ਹੁਣ ਇੱਕ ਬਹੁਤ ਵੱਡਾ ਅਹੁਦਾ ਹੈ ਤੁਹਾਡੇ ਕੋਲ, ਹੁਣ ਸੰਭਲ ਕੇ ਚੱਲਣਾ ਚਾਹੀਦਾ ਏ, ਅੱਗੇ ਤੋਂ ਇਦਾਂ ਦੀ ਘਟਨਾ ਜਿਹੜੀ ਨਾ ਵਾਪਰੇ। ਫਿਲਹਾਲ ਅੱਗੇ ਜਾਂਚ 'ਚ ਕੀ ਨਿਕਲਦਾ ਏ, ਕੀ ਅੱਗੇ ਸਾਹਮਣੇ ਆਉਂਦਾ ਏ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਰਾਜਪੁਰਾ।